ਸਰ, ਮੇਰਾ ਨਾਮ ਦਲਜੀਤ ਕੁਮਾਰ ਹੈ, ਸਨ ਆਫ ਸ਼੍ਰੀ ਈਸ਼ਰ ਦਾਸ, ਗੁਰਦਾਸਪੁਰ ਦਾ ਰਹਿਣ ਵਾਲਾ ਮੈਂ। ਔਰ ਅਰਬਨ ਸਟੇਟ ਗੁਰਦਾਸਪੁਰ ਦੇ ਵਿੱਚ ਅਸੀਂ ਇੱਕ ਮਕਾਨ ਬਣਾ ਰਹੇ ਹਾਂ, ਜਿਹੜਾ ਉਸਾਰੀ ਅਧੀਨ ਹੈ। ਬੀਤੇ ਦਿਨੀ ਇੱਕ ਮੈਨੂੰ ਸੂਚਨਾ ਮਿਲੀ, ਅੱਜ ਸਵੇਰੇ ਹੀ ਵੈਸੇ ਸੂਚਨਾ ਮਿਲੀ ਕਿ ਇੱਥੇ ਤੁਹਾਡੇ ਚੋਰੀ ਹੋ ਗਈ ਹੈ ਔਰ ਤੁਹਾਡੀਆਂ ਜਿਹੜੀਆਂ ਵਾਇਰਿੰਗ ਦੀਆਂ ਤਾਰਾਂ ਵਾ, ਉਹ ਕੱਟ ਕੇ ਲੈ ਗਏ ਨੇ। ਤੇ ਉਹ ਸਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਕਿੰਨਾ ਕੁ ਸਰ ਨੁਕਸਾਨ ਹੋਇਆ?
ਤਾਰ ਤੇ ਸਰ ਵੈਸੇ ਥੱਲਿਓਂ ਹੀ ਕੱਟ ਕੇ ਲੈ ਗਏ ਨੇ ਸਾਰੀ ਦੀ ਸਾਰੀ, ਪਰ ਉੱਪਰ ਤੱਕ ਖਰਾਬ ਹੋ ਜਾਂਦੀ ਹੈ। ਇਹ ਤਾਂ ਹੁਣ ਇਲੈਕਟ੍ਰੀਸ਼ੀਅਨ ਦੱਸ ਸਕਦਾ ਵਾ ਵੀ ਕਿੰਨਾ ਵਾ। ਹੁਣ ਬਾਕੀ ਤੁਸੀਂ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ ਕਿ 50,000 ਤੋਂ ਪਲੱਸ ਹੀ ਲੱਗ ਰਿਹਾ ਵਾ ਜੋ ਅੰਦਾਜ਼ਾ ਵਾ। ਇਸ ਤੋਂ ਇਲਾਵਾ ਸਰ ਆਲਰੇਡੀ ਇੱਥੇ ਬੜੇ ਚਾਂਸਸ ਹੋ ਚੁੱਕੇ ਨੇ ਕਲੋਨੀ ਦੇ ਵਿੱਚ, ਤੇ ਅਸੀਂ ਆਲਰੇਡੀ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰ ਚੁੱਕੇ ਸੀਗੇ ਕਿ ਇੱਥੇ ਜਿਹੜੀ ਗਸ਼ਤ ਵਧਾਈ ਜਾਏ, ਤੇ ਹੁਣ ਵੀ ਇਹੀ ਅਪੀਲ ਕਰਦੇ ਹਾਂ ਕਿ ਪੁਲਿਸ ਦੀ ਗਸ਼ਤ ਜਿਹੜੀ ਹੈ ਇੱਥੇ ਵੀ ਵਧਾਈ ਜਾਏ, ਤਾਂ ਕਿ ਜਿਹੜੇ ਅਣਪਛਾਤੇ ਵਿਅਕਤੀ ਆ ਉਹਨਾਂ ਦੇ ਰੋਕਥਾਮ ਲੱਗ ਸਕੇ, ਤਾਂ ਕਿ ਇਹ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਜਿਹੜੀਆਂ ਨਾ ਵਾਪਰਨ। ਸੋ ਇਹੀ ਮੇਰੀ ਪ੍ਰਸ਼ਾਸਨ ਅੱਗੇ ਅਪੀਲ ਹੈ।
ਸਰ, ਕੀ ਕਲੋਨੀ ਦਾ ਨਾਮ ਹੈ ਜਿੱਥੇ ਚੋਰੀ ਹੋਈ?
ਇਹ ਸਰ ਪੁੱਡਾ ਅਰਬਨ ਸਟੇਟ ਹੈ, ਬਟਾਲਾ ਰੋਡ ਤੇ ਕਲੋਨੀ ਦਾ ਨਾਮ ਹੈ।
ਤੁਹਾਨੂੰ ਸਵੇਰੇ ਪਤਾ ਲੱਗਾ ਵੀ ਚੋਰੀ ਦਾ?
ਹਾਂਜੀ, ਮੈਨੂੰ ਸਵੇਰੇ ਹੀ ਪਤਾ ਲੱਗਾ। ਐਕਚੁਅਲੀ ਮੇਰਾ ਇੱਕ ਲੇਬਰ ਵਾਲਾ, ਉਹ ਇੱਥੇ ਰਾਤੀ ਸੌਂਦਾ ਵਾ, ਉਹ ਰਾਤੀ ਕਾਫੀ ਲੇਟ ਇੱਥੋਂ ਆਇਆ ਤੇ ਰਾਤੀ ਉਹਨੇ ਮੈਨੂੰ ਦੱਸਿਆ ਵੀ ਇੱਥੇ ਹਨੇਰਾ ਬਹੁਤ ਹੈ ਤੇ ਮਤਲਬ ਲਾਈਟ ਸ਼ਾਈਟ ਗਈ ਹੋਈ ਹੈ। ਤੇ ਮੈਂ ਕਿਹਾ ਚਲੋ ਸਵੇਰੇ ਦੇਖਾਂਗੇ ਆ ਕੇ। ਸਵੇਰੇ ਫਿਰ ਮੈਂ ਜਦੋਂ ਤੜਕੇ ਆਇਆ ਇੱਥੇ ਤੇ ਮੈਂ ਦੇਖਿਆ ਕਿ ਇੱਥੇ ਤਾਰਾਂ ਜਿਹੜੀਆਂ ਚੋਰੀ ਹੋ ਚੁੱਕੀਆਂ ਸੀਗੀਆਂ। ਜਿਹੜੀ ਮੇਨ ਤਾਰ ਸੀਗੀ ਉਹ ਵੀ ਲੈ ਚੁੱਕੇ ਸੀਗੇ ਤੇ ਇੱਥੋਂ ਵੀ ਜਿੰਨੀਆਂ ਕੁ ਤਾਰਾਂ ਵੱਢ ਕੇ ਲੈ ਕੇ ਜਾ ਸਕੇ ਉਹ ਲੈ ਗਏ।
ਪੁਲਿਸ ਨੂੰ ਕੰਪਲੇਂਟ ਕੀਤੀ?
ਨਹੀਂ, ਅਜੇ ਮੈਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ। ਅਜੇ ਪੁਲਿਸ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਅਜੇ। ਤੇ ਮੈਂ ਇਹੀ ਥੋੜ੍ਹਾ ਜਿਹਾ ਸੈੱਟ ਕਰਾ ਰਿਹਾ ਸੀਗਾ ਕਿ ਇੱਥੇ ਕੋਈ ਇਹਦੀ ਸੇਫਟੀ ਵਾਸਤੇ ਹੋਰ ਕੋਈ ਇੱਕ ਅੱਧਾ ਡੋਰ ਲਵਾ ਦਈਏ, ਤਾਂ ਕਿ ਜਿਹੜੀ ਉਸਾਰੀ ਦੇ ਵਿੱਚ ਵਿੱਚ ਮਤਲਬ ਇਹਨੂੰ ਪ੍ਰੋਬਲਮ ਨਾ ਆਏ।